ਬਾਈ ਜਨਵਰੀ ਨੂੰ Ayodhya ਵਿਖੇ ਰਾਮਚੰਦਰ ਦੀ ਮੂਰਤੀ ਦਾ ਪ੍ਰਾਣ ਪ੍ਰਤਿਸ਼ਠਾ ਕੀਤਾ ਗਿਆ, ਜਿੱਥੇ ਹਿੰਦੂ ਧਰਮ ਦੇ ਵੱਖ-ਵੱਖ ਲੋਕ ਉਹਦੇ ਵਿੱਚ ਸ਼ਮੂਲੀਅਤ ਕਰਦੇ ਹਨ, ਉੱਥੇ ਹੀ ਕੁਝ ਸਿੱਖ ਧਰਮ ਦੇ ਬਾਣਾ ਪਾ ਕੇ ਪਹੁੰਚਣ ਵਾਲੇ ਲੋਕ ਸਨ ਤੇ ਉਹਨਾਂ ਦੇ ਵਿੱਚ ਇਕਬਾਲ ਸਿੰਘ ਅਗਿਆਨੀ ਉਹ ਵੀ ਪਹੁੰਚਾ ਹੋਇਆ ਸੀਗਾ, ਜੋ ਕਿ ਪਟਨਾ ਸਾਹਿਬ ਤਖਤ ਦਾ ਜਥੇਦਾਰ ਰਹਿ ਚੁੱਕਿਆ ਹੈ ਔਰ ਉਸਨੇ ਲੰਬਾ ਸਮਾਂ ਪੈਂਤੀ ਸਾਲ ਜਥੇਦਾਰੀ ਨਿਭਾਈ। ਉਹਦੇ ਉੱਤੇ ਬਹੁਤ ਸਾਰੇ ਦੋਸ਼ ਲੱਗੇ, ਜਿਸ ਦੇ ਤਹਿਤ ਉਹਨੂੰ ਅਸਤੀਫਾ ਦੇਣਾ ਪਿਆ। ਜਦੋਂ ਉਹ ਪਹੁੰਚਿਆ ਤੇ ਉਹਨੇ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਇਸ ਗੱਲ ਦੇ ਉੱਤੇ ਪੂਰਾ ਜ਼ੋਰ ਲਾਇਆ ਕਿ Ayodhya ਦੇ ਰਾਮਚੰਦਰ ਨੂੰ, ਜਿਹੜਾ ਘਟ ਘਟ ਦੇ ਵਸਿਆ ਹੋਇਆ Ram ਹੈ, ਉਹਦੇ ਨਾਲ ਬਿਲਕੁਲ ਜੋੜਨ ਦੀ ਕੋਸ਼ਿਸ਼ ਕੀਤੀ। ਉਹਨੇ ਬਹੁਤ ਸਾਰੇ ਗੁਰਬਾਣੀ ਦੇ ਵਿੱਚੋਂ ਸ਼ਬਦਾਂ ਨੂੰ ਕੋਟ ਕੀਤਾ। ਉਹਨਾਂ ਸ਼ਬਦਾਂ ਦੇ ਵਿੱਚ ਉਹਨੇ ਆਪਣੀ ਦਿਮਾਗ ਦੀ ਚਲਾਕੀ ਦੇ ਨਾਲ ਪੂਰੀ ਕੋਸ਼ਿਸ਼ ਕੀਤੀ ਵੀ ਰਾਮਚੰਦਰ ਜਿਹੜਾ ਦਸ਼ਰਥ ਦਾ ਪੁੱਤਰ ਹੈ, ਉਹ ਪਰਮੇਸ਼ਰ ਦੇ ਨਾਲ ਜੋੜ ਕੇ ਉਹਨੇ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਤੇ ਸਨਾਤਨੀ ਮਤ ਦੇ ਜਾਂ ਰਾਜਨੀਤਿਕ ਲੋਕ, ਬੀਜੇਪੀ ਲੋਕਾਂ ਨੂੰ ਉਹਨਾਂ ਨੇ ਬਿਲਕੁਲ ਜਿਹੜੀ ਸੀ ਉਹ ਪ੍ਰਸ਼ੰਸਾ ਦੇ ਵਿੱਚ ਲੈ ਆਂਦਾ। ਉਹਦੇ ਵਿੱਚ ਉਹਨੇ ਬਹੁਤ ਸਾਰੀਆਂ ਕੋਟ ਕੀਤੀਆਂ, ਭਾਵੇਂ ਕਿ ਜਦੋਂ ਮਨੁੱਖ ਝੂਠ ਬੋਲਦਾ ਹੈ ਤੇ ਉਹ ਹਮੇਸ਼ਾ ਭੁੱਲ ਜਾਂਦਾ ਹੈ। ਉਹਨੇ ਕਦੀ ਗੁਰੂ ਗ੍ਰੰਥ ਸਾਹਿਬ ਤੇ ਕਦੀ ਭਾਈ ਗੁਰਦਾਸ ਜੀ ਦੀ ਇਹ ਗੱਲਾਂ ਵਾਰ-ਵਾਰ ਕਹਿ ਕੇ ਉਲਝਣ ਦੇ ਵਿੱਚ ਵੀ ਫਸਿਆ ਰਿਹਾ। ਉਹਨੇ ਬਹੁਤ ਸਾਰੀਆਂ ਇਹੋ ਜਿਹੇ ਸ਼ਬਦ ਕੋਟ ਕੀਤੇ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਸੀ। ਉਹਨਾਂ ਦੇ ਵਿੱਚ ਇੱਕ ਸ਼ਬਦ ਉਹਨੇ ਜਿਹੜਾ ਕੋਟ ਕੀਤਾ, ਉਹ ਆਪ ਜੀ ਦੇ ਸਕਰੀਨ ਦੇ ਉੱਤੇ ਵੀ ਨਾਲੋਂ ਨਾਲ ਚੱਲੇਗਾ ਤੇ ਜੋ ਪ੍ਰੋਫੈਸਰ ਸਾਹਿਬ ਸਿੰਘ ਨੇ ਉਹਦੇ ਅਰਥ ਕੀਤੇ ਨੇ, ਉਹ ਨਾਲ ਅਰਥ ਤੁਸੀਂ ਆਪ ਵੀ ਦੇਖ ਲਓ, ਕਿਉਂਕਿ ਕਈ ਵਾਰ ਸਰੋਤੇ ਕਹਿਣ ਲੱਗ ਪੈਂਦੇ ਨੇ ਵੀ ਵੀਡੀਓ ਬਣਾਉਣ ਵਾਲਾ ਆਪਣੇ ਕੋਲੋਂ ਦੂਜੇ ਧਰਮ ਨੂੰ ਛੁਟਿਆਉਣ ਦੇ ਵਾਸਤੇ ਉਹਦੇ ਆਪਣੇ ਅਰਥ ਕਰ ਰਿਹਾ ਹੈ, ਕਿਉਂਕਿ ਵਿਦਵਾਨ ਲੋਕ ਜਿਹੜੇ ਅਰਥ ਕਰਦੇ ਨੇ ਉਹ ਪ੍ਰਮਾਣਿਕ ਅਰਥ ਹੋਇਆ ਕਰਦੇ ਨੇ। ਤੇ ਪ੍ਰੋਫੈਸਰ ਸਾਹਿਬ ਸਿੰਘ ਜਿਹੜਾ ਅਰਥ ਕਰਦੇ ਨੇ, ਮਾਰੂ ਰਾਗ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਪਾਵਨ ਸ਼ਬਦ ਹੈ, ਇੱਕ ਹਜ਼ਾਰ ਬਿਆਸੀ ਪਾਵਨ ਅੰਗ ਦੇ ਉੱਤੇ ਸੁਸ਼ੋਭਿਤ ਹੈ। ਇਸ ਸ਼ਬਦ ਦਾ ਚੌਥਾ ਪਦਾ ਹੈ ਸ਼੍ਰੀ ਰਾਮ ਚੰਦ ਜਿਸ ਰੂਪ ਨਾ ਰੇਖਿਆ। ਹੇ ਪ੍ਰਭੂ, ਤੂੰ ਉਹ ਸ਼੍ਰੀ ਰਾਮਚੰਦ ਹੈ ਜਿਸ ਦਾ ਨਾ ਕੋਈ ਰੂਪ ਹੈ ਤੇ ਨਾ ਰੇਖ। ਹੁਣ ਜਿਹੜਾ ਦਸ਼ਰਥ ਦਾ ਪੁੱਤਰ ਹੈ ਉਹਦੀ ਤੇ ਸ਼ਕਲ ਹੈ, ਫਿਰ ਉਸ ਨੂੰ ਕਿਵੇਂ ਆਪਾਂ Ram ਕਹਿ ਸਕਦੇ ਹਾਂ? ਉਹ ਤੇ ਰਾਮਚੰਦਰ ਹੈ।
ਤੇ ਸਤਿਗੁਰੂ ਜੀ ਕਹਿੰਦੇ ਨੇ, ਸ਼੍ਰੀ ਰਾਮਚੰਦ ਜਿਸ ਰੂਪ ਨਾ ਰਿਖਿਆ, ਬਨ ਵਾਲੀ ਚੱਕਰਪਾਣ ਦਰਸ਼ ਅਨੂਪਿਆ। ਕਿ ਤੂੰ ਹੀ ਹੈ ਬਨ ਵਾਲੀ ਤੇ ਸੁਦਰਸ਼ਨ ਚੱਕਰਧਾਰੀ, ਤੂੰ ਬੇਮਿਸਾਲ ਸਰੂਪ ਵਾਲਾ ਹੈ। ਇਹ ਉਸ ਪਰਮੇਸ਼ਰ ਨੂੰ ਇਹ ਗੱਲ ਕਹੀ ਹੈ। ਨਾਲ ਕਹਿ ਦਿੱਤਾ, ਸਹਿਸ ਨੇਤਰ ਮੂਰਤ ਹੈ ਸਹਿਸਾ, ਇੱਕ ਦਾਤਾ ਸਭ ਹੈ ਮੰਗਾ। ਇੱਕ ਦੇ ਕੱਕੇ ਨੂੰ ਔਂਕੜ ਲੱਗਾ ਹੋਇਆ, ਜਿਹਦਾ ਮਤਲਬ ਇੱਕ ਦਾਤਾ, ਹੋਰ ਉਹਦੇ ਬਰਾਬਰ ਨਹੀਂ। ਕਹਿੰਦੇ ਤੇਰੇ ਹਜ਼ਾਰਾਂ ਨੇਤਰ ਹਨ, ਤੇਰੀਆਂ ਹਜ਼ਾਰਾਂ ਮੂਰਤੀਆਂ ਹਨ, ਤੂੰ ਹੀ ਇਕੱਲਾ ਦਾਤਾ ਹੈ, ਸਾਰੀ ਦੁਨੀਆ ਤੇਥੋਂ ਮੰਗਣ ਵਾਲੀ ਹੈ। ਹੁਣ ਇਹ ਆਇਆ ਪਰਮੇਸ਼ਰ ਦੇ ਵਾਸਤੇ, ਨਾ ਕਿ ਦਸ਼ਰਥ ਦੇ ਪੁੱਤਰ ਰਾਮਚੰਦਰ ਦੇ ਵਾਸਤੇ। ਕਿਉਂਕਿ ਜੇ ਦਸ਼ਰਥ ਦੇ ਪੁੱਤਰ ਰਾਮਚੰਦਰ ਵਾਸਤੇ ਇਹ ਸ਼ਬਦ ਆਉਂਦਾ ਤੇ ਯਾਦ ਰੱਖਿਓ, ਉਹ ਤੇ ਆਪ ਜੰਗਲ ਦੇ ਵਿੱਚ ਮਰਾ ਮਰਾ ਫਿਰਦਾ ਸੀ, ਜਿਹਦੇ ਬਾਰੇ ਤੁਲਸੀਦਾਸ ਦੀ ਜਿਹੜੀ ਰਮਾਇਣ ਆ ਉਹਦੇ ਵਿੱਚ ਹੀ ਉਹ ਸਪਸ਼ਟ ਕਰਦੇ ਨੇ ਕਿ ਉਹਦੀ ਮਾਤਾ ਜਿਹੜੀ ਹੈ ਉਹ ਕਹਿੰਦੀ ਫਿਰਦੀ ਹੈ ਕਿ ਭੌਰ ਹੋਏ ਕੇ ਭੂਖੇ ਹੋਏਗੇ, ਪਿਆਸ ਮੁਖ ਸੂਕੇ ਹੋਏਗੇ, ਚਲਤ ਪੱਗ ਦੁਖੇ ਹੋਏਗੇ, ਚਲਤ ਪੱਗ ਤਾਰ ਕੇ। ਕਿ ਮੇਰਾ ਪੁੱਤ ਜਿਹੜਾ ਹੈ ਉਹ ਭੁੱਖਾ ਪਿਆਸਾ ਹੋਵੇਗਾ, ਮੇਰਾ ਪੁੱਤਰ ਚੱਲ ਚੱਲ ਕੇ ਉਹਦੇ ਪੈਰ ਜਿਹੜੇ ਨੇ ਉਹ ਦੁਖਣ ਲੱਗ ਪਏ ਹੋਵਣਗੇ ਜੰਗਲਾਂ ਦੇ ਵਿੱਚ ਫਿਰਦਿਆਂ ਹੋਇਆਂ। ਹੁਣ ਜਿਹੜੀ ਗੱਲ ਸਤਿਗੁਰੂ ਜੀ ਪਾਵਨ ਬਾਣੀ ਦੇ ਵਿੱਚ ਕਰਦੇ ਨੇ ਉਹ ਪਰਮੇਸ਼ਰ ਦੇ ਸੰਬੰਧ ਦੇ ਵਿੱਚ ਕਰਦੇ ਨੇ, ਨਾ ਕਿ ਦਸ਼ਰਥ ਦੇ ਪੁੱਤਰ ਰਾਮਚੰਦਰ ਦੀ। ਪਰੰਤੂ ਸਿੱਖ ਧਰਮ ਦੇ ਕੁਝ ਬਾਣਾ ਪਾ ਕੇ ਔਰ ਬੜੀ ਚਲਾਕੀ ਦੇ ਨਾਲ ਉਹਨਾਂ ਨੇ ਅੱਜ ਦੇ ਸਨਾਤਨੀ ਮਤ ਵਾਲਿਆਂ ਨੂੰ, ਰਾਜਨੀਤਿਕ ਲੋਕਾਂ ਨੂੰ ਖੁਸ਼ ਕਰਨ ਦੇ ਵਾਸਤੇ ਉਹਨਾਂ ਨੇ ਇਹ ਬੜੀ ਚਲਾਕੀ ਦੇ ਨਾਲ ਗੁਰਬਾਣੀ ਦੇ ਉਲਟ ਅਰਥ ਜਿਹੜੇ ਨੇ ਉਹ ਕਰਕੇ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਿੱਖ ਨੂੰ ਸੁਚੇਤ ਹੋਣਾ ਚਾਹੀਦਾ ਹੈ ਔਰ ਉਹਨਾਂ ਲੋਕਾਂ ਤੱਕ ਇਹ ਗੱਲ ਬਿਲਕੁਲ ਪ੍ਰਗਟ ਕਰਨੀ ਚਾਹੀਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਕਿਉਂਕਿ ਉਹ ਲੋਕ ਜਦੋਂ ਵੀ ਮੀਡੀਆ ਦੇ ਸਾਹਮਣੇ ਆਉਂਦੇ ਨੇ, ਜਿਹੜੇ ਸਨਾਤਨ ਮਤ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ, ਰਾਜਨੀਤਿਕ ਬੀਜੇਪੀ ਜਮਾਤ ਨੂੰ ਖੁਸ਼ ਕਰਨ ਦਾ ਯਤਨ ਕਰਦੇ ਨੇ, ਯਤਨ ਇਸ ਕਰਕੇ ਕਰਦੇ ਨੇ ਵੀ ਸਾਡੇ ਕੀਤੇ ਹੋਏ ਪਾਪ ਜਿਹੜੇ ਨੇ ਉਹ ਪਾਪ ਢਕੇ ਰਹਿਣ, ਸਾਡੇ ਗਲਬੇ ਨੂੰ ਕਿਤੇ ਰਾਜਨੀਤਿਕ ਲੋਕ ਹੱਥ ਨਾ ਪਾਵਣ ਤੇ ਅਸੀਂ ਇਹਨਾਂ ਗੁਨਾਹਾਂ ਦਾ ਕੀਤਾ ਹੋਇਆ ਜਿਹੜਾ ਕਰਮ ਹੈ ਉਹ ਗੁਨਾਹ ਸਾਨੂੰ ਕਿਤੇ ਭੁਗਤਣੇ ਨਾ ਪੈ ਜਾਣ। ਇਸ ਕਰਕੇ ਉਹ ਹਮੇਸ਼ਾ ਉਸ ਲੌਬੀ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ। ਅੱਜ ਜੇ ਉਹਨਾਂ ਦਾ ਰਾਜ ਚਲਾ ਜਾਵੇ, ਮੰਨੋ ਕਿਸੇ ਹੋਰ ਕੌਮ ਦਾ ਰਾਜ ਆ ਜਾਵੇ, ਤੇ ਇਹੀ ਲੋਕ ਫਿਰ ਉਹਨਾਂ ਨੂੰ ਖੁਸ਼ ਕਰਨ ਦੇ ਵਾਸਤੇ ਗੁਰਬਾਣੀ ਨੂੰ ਆਪਣੀ ਮਰਜ਼ੀ ਦੇ ਨਾਲ ਬਦਲ ਕੇ ਤੇ ਪਰਤ ਕੇ ਉਹਨਾਂ ਦੀ ਤਾਰੀਫ ਜਿਹੜੀ ਆ ਉਹ ਕਰਨ ਲੱਗ ਪੈਣਗੇ। ਜਿਹਨੂੰ ਆਮ ਕਹਾਵਤ ਵਿੱਚ ਕਹਿੰਦੇ ਨੇ ਵੀ ਗੰਗਾ ਗਏ ਗੰਗਾ ਰਾਮ, ਜਮਨਾ ਗਏ ਤੇ ਜਮਨਾ ਦਾਸ। ਇਹੋ ਜਿਹੀ ਹਾਲਾਤ ਇਹਨਾਂ ਲੋਕਾਂ ਦੀ ਹੈ। ਭਾਵੇਂ ਕਿ ਇਹ ਚਾਪਲੂਸੀਆਂ ਦੇ ਕਾਰਨ ਤਖਤਾਂ ਦੇ ਲੰਬੇ ਸਮੇਂ ਤੱਕ ਇਹ ਕਾਬਜ ਰਹੇ, ਪਰ ਇਹਨਾਂ ਨੇ ਸਿੱਖੀ ਨੂੰ ਪੁੱਠਾ ਗੇੜਾ ਦੇ ਕੇ ਸਿੱਖੀ ਦਾ ਬਹੁਤਾ ਨੁਕਸਾਨ ਜਿਹੜਾ ਸੀ ਉਹ ਕੀਤਾ। ਸਿੱਖ ਨੂੰ ਸੁਚੇਤ ਹੋਣਾ ਚਾਹੀਦਾ ਹੈ। ਜਿੱਥੇ ਸਿੱਖ ਨੂੰ ਆਪ ਬਾਣੀ ਪੜ੍ਹਨੀ ਚਾਹੀਦੀ ਹੈ, ਉੱਥੇ ਨਾਲ ਹੀ ਸਿੱਖ ਨੂੰ ਇਹ ਚਾਹੀਦਾ ਹੈ ਕਿ ਇਹੋ ਜਿਹੀਆਂ ਗੱਲਾਂ ਆਮ ਲੋਕਾਂ ਤੱਕ ਵੱਧ ਤੋਂ ਵੱਧ ਆਪਾਂ ਸ਼ੇਅਰ ਕਰ ਦਈਏ, ਤਾਂ ਜੋ ਜਿਹੜੇ ਲੋਕ ਬੋਲਣ, ਇਹੋ ਜਿਹੇ ਲੋਕ ਬੋਲਣ ਤੇ ਆਮ ਲੋਕ ਇੰਨਾ ਕੁ ਜਾਗਰਤ ਹੋਵੇ ਵੀ ਇਹਨਾਂ ਵੱਲ ਧਿਆਨ ਹੀ ਨਾ ਦੇਵੇ। ਪਰ ਸਾਡੀ ਬਦਕਿਸਮਤੀ ਹੈ ਵੀ ਅਸਾਂ ਹੋਰ ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਰ-ਵਾਰ ਸ਼ੇਅਰ ਕਰਦੇ ਹਾਂ, ਪਰੰਤੂ ਜਿਹੜੀ ਅਸਲ ਗੱਲ ਹੁੰਦੀ ਹੈ ਉਸ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ ਯਤਨਸ਼ੀਲ ਨਹੀਂ ਹੁੰਦੇ, ਜਦ ਕਿ ਉਹਦੇ ਵਿੱਚ ਲੱਗਦਾ ਸਾਡਾ ਕੁਝ ਵੀ ਨਹੀਂ ਹੁੰਦਾ। ਸਿਰਫ ਆਪਾਂ ਇੱਕ ਸ਼ੇਅਰ ਬਟਨ ਦਬਾ ਕੇ ਉਸ ਗੱਲ ਨੂੰ ਲੋਕਾਂ ਤੱਕ ਪਹੁੰਚਾਉਣਾ ਹੁੰਦਾ ਹੈ। ਆਪਾਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਅੰਦਰ ਕਿ ਗੁਰਬਾਣੀ ਦੇ ਅੰਦਰ ਜਿਹੜਾ ਰਾਮਚੰਦਰ ਸ਼ਬਦ ਦਸ਼ਰਥ ਦੇ ਪੁੱਤਰ ਵੱਲ ਆਇਆ, ਉਹਦੀ ਆਪਾਂ ਵਿਆਖਿਆ ਜਿਹੜੀ ਹੈ ਸ਼ਬਦਾਂ ਦੀ, ਪੂਰੇ ਪੂਰੇ ਸ਼ਬਦਾਂ ਦੀ ਵਿਆਖਿਆ ਇੱਕ ਇੱਕ ਵੀਡੀਓ ਦੇ ਵਿੱਚ ਕਰਕੇ ਤੇ ਲੋਕਾਂ ਤੱਕ ਪਹੁੰਚਾ ਦਈਏ, ਤਾਂ ਜੋ ਕੋਈ ਵੀ ਗੱਲ ਕਰਨ ਵਾਲਾ ਉਹਦੇ ਸਾਹਮਣੇ ਜਿਹੜੀ ਰਾਮਚੰਦਰ ਦੀ ਤਸਵੀਰ ਹੈ ਉਹ ਤਸਵੀਰ ਆਪਣੇ ਆਪ ਪ੍ਰਗਟ ਹੋ ਜਾਵੇ। ਉਹ ਇਹ ਗਲਤੀ ਕਦੀ ਨਾ ਕਰਨ ਵੀ ਗੁਰਬਾਣੀ ਦੇ ਵਿੱਚ ਜਿਹੜਾ ਰਾਮ ਸ਼ਬਦ ਆਇਆ, ਜਿਹਨੂੰ ਉਹ ਲੋਕ ਕੋਡ ਕਰਕੇ ਕਹਿੰਦੇ ਨੇ ਵੀ ਪੱਚੀ ਸੌ ਵਾਰੀ ਆਇਆ, ਔਰ ਪੱਚੀ ਸੌ ਦੇ ਵਿੱਚੋਂ ਲਗਭਗ ਚੌਵੀ ਸੌ ਨੱਬੇ ਵਾਰੀ ਜਿਹੜਾ ਰਾਮ ਸ਼ਬਦ ਆਇਆ, ਉਹ ਰਾਮ ਸ਼ਬਦ ਆਇਆ ਸੰਸਾਰ ਦੇ ਵਿੱਚ ਰਮੇ ਹੋਏ ਪਰਮੇਸ਼ਰ ਦੇ ਸੰਬੰਧ ਦੇ ਵਿੱਚ। ਤੇ ਜਿੱਥੇ ਦਸ਼ਰਥ ਦੇ ਪੁੱਤਰ ਅਯੁੱਧਿਆ ਦੇ ਰਾਜੇ ਦੀ ਗੱਲ ਆਈ ਹੈ, ਉੱਥੇ ਸਤਿਗੁਰੂ ਜੀ ਨੇ ਜਾਂ ਭਗਤਾਂ ਨੇ ਗੱਲ ਨੂੰ ਬਹੁਤ ਸਪਸ਼ਟ ਰੂਪ ਦੇ ਵਿੱਚ ਸਾਡੇ ਸਨਮੁਖ ਰੱਖਿਆ। ਭਗਤ ਨਾਮਦੇਵ ਜੀ ਦਾ ਸ਼ਬਦ ਆਜ ਨਾਮੇ ਬੀਠਲ ਦੇਖਿਆ, ਉਸ ਨੂੰ ਪੜ੍ਹ ਕੇ ਵੇਖ ਲਓ। ਆਉਣ ਵਾਲੇ ਦਿਨਾਂ ਵਿੱਚ ਆਪਾਂ ਇਸ ਪੂਰੇ ਸ਼ਬਦ ਨੂੰ ਵਿਸਥਾਰ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ। ਜਾਂ ਭਗਤ ਨਾਮਦੇਵ ਜੀ ਦਾ ਸ਼ਬਦ ਹੈ ਜਾਂ ਭਗਤ ਤਰਲੋਚਨ ਜੀ ਦਾ ਹੈ, ਕਿ ਨਰਾਇਣ ਨਿੰਦਸ ਕਾਹੇ ਭੂਲੀ ਗਵਾਰੀ, ਉਹਦੇ ਵਿੱਚ ਵੀ ਜ਼ਿਕਰ ਆਉਂਦਾ ਹੈ ਵੀ ਰਾਮਚੰਦਰ ਦਾ ਕੀ ਰੋਲ ਸੀ, ਹਨੂਮਾਨ ਦਾ ਕੀ ਰੋਲ ਸੀ। ਇਹੋ ਜਿਹੇ ਹੋਰ ਬਹੁਤ ਸਾਰੇ ਸ਼ਬਦ ਨੇ ਜਿਨ੍ਹਾਂ ਦੇ ਵਿੱਚ ਦਸ਼ਰਥ ਦੇ ਪੁੱਤਰ ਦੀ ਗੱਲ ਹੋਈ ਹੈ ਤੇ ਉਹ ਗੱਲ ਸਤਿਗੁਰ ਨੇ ਬਿਲਕੁਲ ਸਪਸ਼ਟ ਕਰ ਦਿੱਤੀ, ਉਹਦਾ ਕਰੈਕਟਰ ਜਿਹੜਾ ਸੀ ਉਹ ਬਿਲਕੁਲ ਸਪਸ਼ਟ ਕਰ ਦਿੱਤਾ, ਸਤਿਗੁਰ ਨੇ ਲੁਕੋਇਆ ਨਹੀਂ। ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਉਸ ਨੂੰ ਪੂਰੇ ਵਿਸਥਾਰ ਦੇ ਨਾਲ ਪ੍ਰੋਫੈਸਰ ਸਾਹਿਬ ਸਿੰਘ ਦੇ ਜਾਂ ਹੋਰ ਵਿਦਵਾਨਾਂ ਦੇ ਕੀਤੇ ਹੋਏ ਕੋਡ ਅਰਥ ਉਹਦੇ ਅਨੁਸਾਰ ਹੀ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਆਪ ਨੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦੇਣਾ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਵਾ ਦੇਣਾ, ਆਪ ਕਰ ਦੇਣਾ, ਤਾਂ ਜੋ ਇਹੋ ਜਿਹੀਆਂ ਵੀਡੀਓ ਵੀਡੀਓ ਜਿਹੜੀ ਆ ਉਹ ਸਮਾਜ ਦੇ ਵਿੱਚ ਜਾਵੇ ਤੇ ਉਹਨਾਂ ਲੋਕਾਂ ਤੱਕ ਜਾਵੇ ਤੇ ਉਹਨਾਂ ਲੋਕਾਂ ਦਾ ਮੂੰਹ ਆਪਣੇ ਆਪ ਬੰਦ ਹੋ ਜਾਵੇ। ਕਿਉਂਕਿ ਅੱਜ ਬਹੁਤ ਸਾਰੇ ਉਹੋ ਜਿਹੇ ਦੋਗਲੇ ਲੋਕ ਜਿਹੜੇ ਨੇ, ਜਿਹੜੇ ਕਿਰਦਾਰ ਪੱਖੋਂ ਉਹਨਾਂ ਨਾਲ ਬਣਾ ਕੇ ਰੱਖਣਾ ਚਾਹੁੰਦੇ ਨੇ ਤੇ ਸਰੂਪ ਉਹਨਾਂ ਨੇ ਸਿੱਖੀ ਦਾ ਧਾਰਨ ਕੀਤਾ ਹੋਇਆ ਏ। ਉਹ ਬਾਰ-ਬਾਰ ਜਦੋਂ ਵੀ ਕਿਤੇ ਪ੍ਰੈਸ ਕਾਨਫਰੰਸ ਹੁੰਦੀ ਹੈ, ਹਾਲਾਂਕਿ ਪੱਤਰਕਾਰ ਉਹਨਾਂ ਨੂੰ ਟੋਕ ਦਿੰਦੇ ਨੇ ਵੀ ਜਿਹੜੀ Ram ਦੀ ਤੁਸੀਂ ਗੱਲ ਕਰਦੇ ਹੋ ਉਹ Ram ਪਰਮੇਸ਼ਰ ਹੈ ਤੇ ਜਿਹੜੀ ਗੱਲ ਤੁਸੀਂ ਜੋੜ ਰਹੇ ਹੋ ਉਹ ਗਲਤ ਹੈ। ਇਹ ਆਮ ਪੱਤਰਕਾਰ ਵੀ ਬਹੁਤ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਵੀਡੀਓ ਵੇਖੀਆਂ ਹੋਵਣਗੀਆਂ। ਸੋ ਸਾਨੂੰ ਇਹ ਬਿਲਕੁਲ ਸਪਸ਼ਟ ਹੋ ਜਾਵੇ ਕਿ ਇਹੋ ਜਿਹਾ ਦੋਗਲੀ ਕਿਰਦਾਰ ਵਾਲਾ ਮਨੁੱਖ ਜਦੋਂ ਵੀ ਕਿਤੇ ਬੋਲਣ ਲੱਗੇ ਤੇ ਆਮ ਮਨੁੱਖ ਜਿਹੜਾ ਉਹਦੇ ਸਾਹਮਣੇ ਬੈਠਾ ਹੋਇਆ ਹੈ ਉਹਨੂੰ ਉਸੇ ਵਕਤ ਜਿਹੜਾ ਹੈ ਉਹ ਜਵਾਬ ਦੇ ਦੇਵੇ ਤੇ ਉਹਦੀ ਬੋਲੀ ਹੋਈ ਗੱਲ ਲੋਕਾਂ ਤੱਕ ਨਾ ਪਹੁੰਚ ਸਕੇ ਤੇ ਗੱਲ ਬਿਲਕੁਲ ਸਪਸ਼ਟ ਹੋ ਜਾਵੇ।